ਬਾਈ ਰਾਜੇ, ਕੀ ਨਾਮ ਆ ਤੁਹਾਡਾ?
ਕਰੋੜ ਰੁਪਈਆ ਲੈਣਾ ਇੱਥੋਂ, ਇੱਕ 10 ਲੱਖ ਲਾ ਕੇ ਕਰੋੜ ਆਊ, ਕਰੋੜ ਆਊ।
ਮੈਂ ਬਾਈ ਰਾਜੇ ਨੂੰ ਪੁੱਛਿਆ ਵੀ ਨਾਮ ਕੀ ਹੈ ਤੁਹਾਡਾ। ਵੇਖੋ, ਆਪਣਾ ਨਾਮ ਦੱਸ ਕੇ ਤੇ ਨਾਮ ਆਪਣਾ ਵੀ ਨਹੀਂ ਲਿਆ ਗਿਆ।
ਇਹਦੇ ਕੰਮਕਾਰ ਵਾਸਤੇ ਵੀ ਅੱਗੇ ਕੋਈ ਕੰਮ ਕਰੂਗਾ, ਨੌਕਰੀ ਵਿੱਚ ਪੈਸੇ ਦੇਣੇ ਪੈ ਜਾਂਦੇ ਕਈ ਵਾਰੀ।
ਜੀ।
ਮੈਂ ਕਿਹਾ ਚੱਲ ਰੱਖ, ਮੇਰੇ ਕੋਲ ਘੱਟੋ ਘੱਟ 11-12 ਲੱਖ ਰੁਪਇਆ ਸੀ ਬਈ, ਸਾਰਾ ਸਾਰਾ ਹੀ ਡੁੱਬ ਗਿਆ ਬਈ।
ਸਾਰੇ ਡੁੱਬ ਗਏ। ਜਿਹੜੇ ਪੈਸੇ ਆਏ ਸੀਗੇ ਉਹ ਭਰਾ ਨੇ ਸਾਰੇ ਗੇਮ ਦੇ ਵਿੱਚ ਚੱਕਰ
ਗੇਮ ਤੇ ਲਾ ਦੇ ਬਈ ਸਾਰੇ।
ਤੇ।
ਪ੍ਰਾਈਵੇਟ 'ਚ ਇਹਦੇ ਤੇ ਘੱਟੋ ਘੱਟ 2 ਲੱਖ ਰੁਪਇਆ ਲੱਗਿਆ। ਉੱਥੇ ਬੋਤਲਾਂ ਬਾਤਲਾਂ ਲਾਈਆਂ ਉਹਨਾਂ ਨੇ, ਸਕੈਨ ਸਕੂਨ ਕੀਤੇ ਦਿਮਾਗ ਦੇ।
ਹਾਂ,
ਉਹ ਕਹਿੰਦੇ ਵੀ ਇਹਨੂੰ ਮੈਂਟਲ ਹਸਪੀਟਲ 'ਚ ਆਪਾਂ ਨੂੰ ਕਰਾਉਣਾ ਪਊਗਾ ਤੇ ਉੱਥੇ ਕੇਰਾਂ ਇਹ ਰਹੂਗਾ ਤੇ ਠੀਕ ਹੋ ਜਾਊਗਾ, ਟਾਈਮ ਪੈ ਗਿਆ।
ਅੱਛਾ ਜੀ। ਜੀ।
ਤੇ ਪਰ ਬਈ ਯਾਰ ਮੇਰਾ ਛੋਟਾ ਭਰਾ ਯਾਰ, ਛੋਟਾ ਹੁੰਦਾ ਪਾਲਿਆ ਯਾਰ, ਮੈਂ ਕਿੱਥੇ ਮੈਂਟਲ ਹਸਪੀਟਲ 'ਚ ਇਹਨੂੰ ਰੱਖੂੰਗਾ।
ਚਾਹ ਵੇਚਣ ਵਾਲੇ ਨੌਜਵਾਨ ਦੇ ਭਰਾ ਨੇ ਚਾਹ ਵੇਚਣ ਵਾਲੇ ਦਾ ਵੀ ਕਰਾਇਆ ਖੋਖਾ ਬੰਦ। ਕਰੋੜਾਂ ਰੁਪਈਆਂ ਦੇ ਸੁਪਨਿਆਂ ਦੇ ਚੱਕਰ ਦੇ ਵਿੱਚ ਲਾਉਂਦਾ ਸੀ ਗੇਮਾਂ ਤੇ ਪੈਸੇ। ਆਪਾਂ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰਦੇ ਆਂ, ਕੀ ਸਾਰੀ ਗੱਲਬਾਤ ਆ, ਆਜੋ। ਗੇਮ ਦੇ ਚੱਕਰ ਦੇ ਵਿੱਚ ਆਪਣਾ ਜਿਹੜਾ ਘਰ ਆ ਉਹ ਵੀ ਵੇਚਤਾ ਤੇ ਜਿਹੜਾ ਘਰ ਉਹਨਾਂ ਨੂੰ ਕਿਰਾਏ ਤੇ ਵੀ ਨਹੀਂ ਮਿਲ ਰਿਹਾ ਹੈਗਾ। ਅੱਜ ਜਿਹੜਾ ਪਰਿਵਾਰ ਆ ਉਹ ਦਰ ਦਰ ਤੇ ਠੋਕਰਾਂ ਖਾ ਰਿਹਾ, ਕਿਤੇ ਵੀ ਇਹਨਾਂ ਨੂੰ ਰਹਿਣ ਨੂੰ ਜਗ੍ਹਾ ਨਹੀਂ ਮਿਲ ਰਹੀ। ਆਪਾਂ ਪੁੱਛਾਂਗੇ ਕੀ ਕਾਰਨ ਬਣਿਆ ਜਿਹਦੇ ਕਰਕੇ ਇਹਨਾਂ ਨੂੰ ਦਰ ਦਰ ਤੇ ਠੋਕਰਾਂ ਖਾਣੀਆਂ ਪੈ ਗਈਆਂ।
ਬਈ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ।
ਜੀ।
ਤੇ ਬਈ ਆਹ ਮੇਰਾ ਭਰਾ ਹੈਗਾ ਛੋਟਾ, ਇਹਦਾ ਨਾਂ ਰਾਜਾ।
ਹਾਂ ਜੀ।
ਤੇ ਇਹ ਬਈ ਗੇਮ ਖੇਡਦਾ ਸੀਗਾ ਮੋਬਾਇਲ 'ਤੇ, ਫੁੱਟਬਾਲ ਦੀ ਗੇਮ ਜੀ ਖੇਡਦਾ ਜੀ, ਫੁੱਟਬਾਲ ਕੋਈ।
ਅੱਛਾ, ਕਿਹੜੀ ਗੇਮ ਕਿਹੜੀ ਖੇਡਦੇ ਜੀ? ਅੱਛਾ, ਫੁੱਟਬਾਲ ਦੀ। ਦੋਸਤੋ, ਇੱਕ ਆਪਾਂ ਹਰ ਰੋਜ਼ ਵਾਂਗੂ ਵੇਖਦੇ ਹਾਂ ਫੋਨਾਂ ਦੇ ਵਿੱਚ ਐਡਾਂ ਆਉਂਦੀਆਂ ਗੀਆਂ ਜਿਹੜੀਆਂ ਕਹਿੰਦੇ ਹੁੰਦੇ ਤੁਸੀਂ 1 ਰੁਪਿਆ ਲਾਓ ਤੇ ਤੁਹਾਨੂੰ ਲੱਖਾਂ ਰੁਪਿਆ ਬਣ ਜਾਣਗੇ। ਲੱਖਾਂ ਰੁਪਿਆ ਬਣਾਉਣ ਦੇ ਚੱਕਰ ਦੇ ਵਿੱਚ ਅੱਜ ਪਰਿਵਾਰ ਵਾਲਿਆਂ ਕੋਲੇ ਘਰ ਵੀ ਨਹੀਂ ਰਿਹਾ।
ਆਹ ਵੇਖੋ ਬਈ, ਹੁਣ ਵੀ ਉਂਗਲਾਂ 'ਤੇ ਲਿਖ ਗਿਣੀ ਜਾਂਦਾ। ਇਹ ਤੋਂ ਮਾੜਾ ਪੁੱਛ ਕੇ ਵੇਖੋ, ਐਂ ਕਹੂਗਾ ਵੀ 1 ਕਰੋੜ 1 ਕਰੋੜ, ਐਂ ਕਰੀ ਜਾਊਗਾ,
ਅੱਛਾ ਬਈ ਰਾਜੇ, ਕੀ ਨਾਮ ਆ ਤੁਹਾਡਾ?
ਕਰੋੜ ਰੁਪਈਆ ਲੈਣਾ ਇੱਥੋਂ, ਇੱਕ 10 ਲੱਖ ਲਾ ਕੇ ਕਰੋੜ ਆਊ, ਕਰੋੜ ਆਊਗਾ।
ਮੈਂ ਬਾਈ ਰਾਜੇ ਨੂੰ ਪੁੱਛਿਆ ਵੀ ਨਾਮ ਕੀ ਹੈ ਤੁਹਾਡਾ।
ਐਂ ਕਰੀ।
ਵੇਖੋ, ਆਪਣਾ ਨਾਮ ਦੱਸ ਕੇ ਤੇ ਨਾਮ ਆਪਣਾ ਵੀ ਨਹੀਂ ਲਿਆ ਗਿਆ, ਠੀਕ ਹੈ। ਤਾਂ ਵੇਖੋ ਵੀਰਾ ਕਰੋੜ ਕਰੋੜ ਰੁਪਈਆ ਹੀ ਕਰੀ ਜਾਂਦਾ ਹੈਗਾ। ਇਹ ਸਾਰਾ ਕਿੱਦਾਂ ਇਹਨਾਂ ਨੂੰ ਆਦਤ ਲੱਗੀ?
ਬਈ ਮੈਂ ਹੈਗਾ ਗਰੀਬ ਪਰਿਵਾਰ ਦਾ ਯਾਰ, ਮੇਰਾ ਮਾਂ ਪਿਓ ਹੈ ਨਹੀਂ ਮੇਰਾ, ਚਾਹ ਦਾ ਕੰਮ ਆ ਮੇਰਾ ਬਈ।
ਜੀ, ਕੀ ਕੰਮ ਕੀ ਕਰਦੇ ਹੋ? ਹਾਂ, ਅੱਛਾ,
ਤੇ ਮੈਂ ਦਾਣਾ ਮੰਡੀ 'ਚ ਚਾਹ ਵੇਚਦਾ ਬਈ, ਦਾਣਾ ਮੰਡੀ 'ਚ ਚਾਹ ਲਾਉਣਾ।
ਦਾਣਾ ਮੰਡੀ 'ਚ ਚਾਹ ਵੇ। ਹਾਂ,
ਤੇ ਇਹ ਵੀ ਚੱਲ ਮੇਰੇ ਕੋਲ ਮਾੜਾ ਮੋਟਾ ਆ ਜਾਂਦਾ ਸੀ। ਇਹ ਵਧੀਆ ਪੜ੍ਹਿਆ ਲਿਖਿਆ ਬਈ ਪਿੰਡ ਦੇ ਵਿੱਚ, ਹਾਂ ਬਹੁਤ ਪੜ੍ਹਾਇਆ ਬਈ, 5 ਸਾਲ 6 ਸਾਲ ਇਹਨੂੰ ਯੂਨੀਵਰਸਿਟੀ 'ਚ ਪੜ੍ਹਾਇਆ ਬਈ ਵਧੀਆ ਪਟਿਆਲੇ, ਤੇ ਵਧੀਆ ਪੜ੍ਹਿਆ ਇਹ ਬਈ।
ਅੱਛਾ, ਪੜ੍ਹਾਇਆ। ਅੱਛਾ,
ਪੂਰਾ ਮੈਨੂੰ ਤਾਂ ਐਂ ਸੀ ਕੁਛ ਬਣ ਜੂਗਾ।
ਜੀ।
ਇਹਨੂੰ ਇਹ ਕਹਿੰਦਾ ਬਈ ਮੈਨੂੰ ਕਮਰਾ ਪਾ ਦੇ, ਵੀ ਹੁਣ ਮੇਰਾ ਕਾਲਜ ਟਾਈਮ ਤਾਂ ਪੂਰਾ ਹੋ ਗਿਆ।
ਹਾਂ। ਜੀ।
ਕਹਿੰਦਾ ਮੈਂ ਚਲੋ ਕੋਠੇ 'ਤੇ ਬਹਿ ਕੇ ਪੜ੍ਹ ਲਿਆ ਕਰੂੰ, ਥੱਲੇ ਡਿਸਟਰਬ ਹੁੰਨਾ ਮੈਂ।
ਜੀ।
ਮੈਂ ਚੱਲ ਯਾਰ ਤੂੰ ਤੇਰੇ ਲਈ ਕਮਾਉਣਾ ਯਾਰ, ਮੈਂ ਕਮਰਾ ਪਾਤਾ, ਲੱਖ 1.5 ਲੱਖ ਰੁਪਇਆ ਉਹ 'ਤੇ ਲੱਗਿਆ।
ਜੀ। ਜੀ। ਜੀ।
ਕਮਰਾ ਪਾਤਾ ਤੇ ਉੱਥੇ ਖੇਡਣ ਲੱਗ ਗਿਆ।
ਜੀ।
ਫਿਰ ਇਹ ਫੋਨ ਹੈ ਨਹੀਂ ਸੀ ਇਹਦੇ ਕੋਲ।
ਜੀ।
ਮੈਂ ਕਿਹਾ ਚੱਲ ਫੋਨ ਲੈ ਦਿੰਦਾ ਤੈਨੂੰ, ਵਧੀਆ ਐਪਲ ਦਾ ਫੋਨ ਲੈ ਕੇ ਦਿੱਤਾ ਬਈ ਇਹਨੂੰ ਮੈਂ।
ਅੱਛਾ ਜੀ। ਅੱਛਾ ਜੀ।
ਤੇ ਮੈਂ ਇਹਨੂੰ ਘਾਟ ਨਹੀਂ ਛੱਡੀ ਬਈ ਕਿਸੇ ਚੀਜ਼ ਦੀ ਯਾਰ। ਮੈਂ ਕਹਿੰਦਾ ਯਾਰ ਬਈ ਭਲਾ ਦੀ ਮੈਂ ਗਰੀਬ ਹਾਂ, ਪਰ ਮੈਂ ਬਸ ਇਹਦੇ ਕਰਕੇ ਕਮਾਉਂਦਾ ਸੀ।
ਹੂੰ। ਜੀ।
ਤੇ ਅੱਜ ਆਹ ਵੇਖੋ ਇੱਥੇ ਬੈਠਾ, ਇਹਨੂੰ ਮੈਂ ਖੇਡਣ ਲਾਤਾ, ਆਹ ਪੜ੍ਹਨ ਲੱਗ ਗਿਆ ਇਹ।
ਜੀ।
ਤੇ ਮੈਂ ਕਿਹਾ ਚੱਲ ਵਧੀਆ ਕਿਤਾਬਾਂ ਕਤੂਬਾਂ ਲਿਆਉਣ ਲੱਗ ਗਿਆ। ਇਹਨੂੰ ਬਈ ਕੋਈ ਵੀ ਕੰਮ ਕਰਦਾ ਸੀ ਸ਼ਹਿਰ ਦੇ ਵਿੱਚ, ਹਿਸਾਬ ਕਿਤਾਬ ਵੀ ਕਈਆਂ ਨੂੰ ਆਉਂਦਾ ਨਹੀਂ ਸੀ ਜਿੰਨਾ ਇਹਨੂੰ ਆਉਂਦਾ ਸੀ ਹਿਸਾਬ ਕਿਤਾਬ।
ਹਾਂ। ਵੇਖੋ, ਸ਼ਹਿਰ ਦੇ ਵਿੱਚ ਰਹਿੰਦਿਆਂ ਵੀ ਮੁੰਡੇ ਨੇ ਧੋਖਾ ਖਾ ਲਿਆ। ਨਹੀਂ ਆਮ ਕਹਿੰਦੇ ਆ ਵੀ ਸ਼ਹਿਰਾਂ ਦੇ ਜਿਹੜੇ ਬੱਚੇ ਹੁੰਦੇ ਆ ਉਹ ਇੰਟੈਲੀਜੈਂਟ ਹੁੰਦੇ ਆ, ਤੇ ਭਰਾ ਦਾ ਵੇਖੋ ਚਾਹ ਦਾ ਕੰਮ ਸੀਗਾ, ਪਰਿਵਾਰ ਦੇ ਵਿੱਚ ਕੋਲੇ ਇਕੱਲਾ ਘਰ ਘਰ ਹੀ ਸੀਗਾ।
ਘਰ ਘਰ ਸੀ ਬਈ, ਨਾ ਕੋਈ ਉਹ ਸਾਡੇ ਕੋਲ ਕਿੱਥੇ ਹੋਰ ਆ ਬਈ, ਜ਼ਮੀਨ ਤਾਂ ਸਾਡੇ ਕੋਲ ਹੁੰਦੀ ਨਹੀਂ।
ਅੱਛਾ।
ਸਾਡੇ ਕੋਲ ਇਕੱਲੀ ਇੱਕ ਚਾਹ ਦੀ ਉਹ ਸੀਗੀ ਰੇਹੜੀ ਜੀ ਮੇਰੇ ਕੋਲ।
ਹਾਂ।
ਉੱਥੋਂ ਬਾਅਦ ਮੇਰਾ ਗੁਜ਼ਾਰਾ ਚੱਲਦਾ ਸੀ। ਇੱਕ ਘਰ ਸੀਗਾ ਮੇਰਾ, ਉਹ ਮੈਂ ਮਸਾਂ ਲਿਆ ਸੀ ਬਈ, ਵਿਆਜ ਪਹਿਲਾਂ ਲੈ ਕੇ ਮੈਂ ਉਹਦੇ ਮੈਂ ਕਿਸ਼ਤਾਂ ਭਰੀ ਗਿਆ ਘਰ ਦੀਆਂ।
ਹੂੰ।
ਮੇਰਾ ਜਦੋਂ ਮੇਰੇ ਨਾਂ 'ਤੇ ਹੋਇਆ ਘਰ ਉਹ ਸਾਰਾ, ਨਾਲੇ ਇਹਦੀਆਂ ਕਿਸ਼ਤਾਂ ਭਰੀ ਗਿਆ, ਇਹਦੀਆਂ ਪੜ੍ਹਾਈ ਦੀਆਂ।
ਜੀ। ਅੱਛਾ।
ਤੇ ਬਈ ਜਦੋਂ ਪੂਰੀਆਂ ਹੋਈਆਂ ਕਿਸ਼ਤਾਂ ਉਹਦੀਆਂ, ਤੇ ਆਹ ਕੰਮ ਹੋ ਗਿਆ ਬਈ।
ਹਾਂ।
ਘੱਟੋ ਘੱਟ ਮੈਂ ਕਹਿੰਦਾ ਯਾਰ ਬਈ ਮੈਂ ਜੋੜ ਕੇ ਰੱਖਿਆ ਸੀ ਇਹਦੇ ਵਾਸਤੇ, ਇਹਦੀ ਪੜ੍ਹਾਈ ਵਾਸਤੇ, ਇਹਦੇ ਵਿਆਹ ਵਾਸਤੇ, ਇਹਦੇ ਕੰਮਕਾਰ ਵਾਸਤੇ ਵੀ ਅੱਗੇ ਕੋਈ ਕੰਮ ਕਰੂਗਾ ਨੌਕਰੀ ਵਿੱਚ ਪੈਸੇ ਦੇਣੇ ਪੈ ਜਾਂਦੇ ਕਈ ਵਾਰੀ।
ਜੀ।
ਮੈਂ ਕਿਹਾ ਚੱਲ ਰੱਖ, ਮੇਰੇ ਕੋਲ ਘੱਟੋ ਘੱਟ 11-12 ਲੱਖ ਰੁਪਇਆ ਸੀ ਬਈ, ਸਾਰਾ ਦਾ ਸਾਰਾ ਹੀ ਡੁੱਬ ਗਿਆ ਬਈ।
ਸਾਰੇ ਡੁੱਬ ਗਏ।
ਮੈਂ ਹੁਣ ਕੀ ਕਰਾਂ ਬਈ ਯਾਰ।
ਵੇਖੋ, ਵੀਰਾ ਕਹਿੰਦਾ ਵੀ ਮੇਰੇ ਕੋਲੇ ਜਿਹੜੇ 11-12 ਲੱਖ ਰੁਪਈਆ ਸੀਗਾ, ਘਰ ਵੀ ਮੈਂ ਹੌਲੀ ਹੌਲੀ ਆਪਣਾ ਕਿਸ਼ਤਾਂ ਤੇ ਜੋੜ ਕੇ ਘਰ ਬਣਾਇਆ ਸੀਗਾ, ਮਾਂ ਪਿਓ ਕੋਲੇ ਘਰ ਹੈ ਨਹੀਂ ਸੀਗਾ।
ਮਾਂ ਪਿਓ ਕੋਲ ਬਈ ਘਰ ਕਿੱਥੇ ਸੀਗਾ, ਅਸੀਂ ਤਾਂ ਝੁੱਗੀਆਂ 'ਚ ਰਹਿਣ ਵਾਲੇ ਬੰਦੇ ਆ ਯਾਰ। ਅਸੀਂ ਤਾਂ ਇੱਥੇ ਜਿੱਥੇ ਮੇਰੇ ਮੰਮੀ ਡੈਡੀ ਉੱਥੇ ਹੀ ਰਹਿੰਦੇ ਸੀਗੇ, ਚਾਹ ਬਣਾਉਂਦੇ ਸੀ ਉਹ ਵੀ ਉੱਥੇ ਹੀ ਰਹਿੰਦੇ ਸੀ ਉਹ, ਉੱਥੋਂ ਹੀ ਅਸੀਂ ਪਲੇ ਹਾਂ ਬਈ।
ਅੱਛਾ।
ਉਹਨਾਂ ਨੇ ਮੈਨੂੰ ਪੜ੍ਹਾਇਆ, ਮੈਂ 10ਵੀਂ ਕੀਤੀ ਹੈ ਬਈ।
ਹਾਂ। ਹਾਂ।
ਉਸ ਤੋਂ ਬਾਅਦ ਮੰਮੀ ਡੈਡੀ ਦੀ ਗੁਜ਼ਰ ਗਏ ਬਈ।
ਹਾਂ।
ਆਹ ਸੀਗਾ ਛੋਟਾ, ਇਹ ਪੰਜਵੀਂ 'ਚ ਪੜ੍ਹਦਾ ਸੀ ਉਦੋਂ।
ਹਾਂ।
ਫਿਰ ਮੈਂ ਕਿਹਾ ਯਾਰ ਇਹਦੇ ਮੈਂ ਪੜ੍ਹਾਈ ਦੇ ਵੱਟ ਕੱਢ ਦਿੰਦੇ ਹਾਂ ਪੂਰੇ, ਇਹਨੂੰ ਪੂਰਾ ਫੁੱਲ ਪੜ੍ਹਾਇਆ ਬਈ।
ਵੇਖੋ, ਵੀਰੇ ਦੀ ਰੀਝ ਸੀ ਵੀ ਮੈਂ ਤਾਂ ਨਹੀਂ ਪੜਿਆ, ਵੀ ਮਜਬੂਰੀਆਂ ਸੀ ਘਰ ਦੀਆਂ, ਠੀਕ ਹੈ, ਘਰ ਵੀ ਹੈ ਨਹੀਂ ਸੀਗਾ, ਝੁੱਗੀਆਂ ਦੇ ਵਿੱਚ ਰਹਿ ਰਹਿ ਕੇ ਟਾਈਮ ਪਾਸ ਕੀਤਾ ਜਿਹੜਾ।
ਤੇ ਉਸ ਤੋਂ ਬਾਅਦ ਕੀ ਹੋਇਆ ਬਈ, ਬਸ ਮੰਮੀ ਡੈਡੀ ਗੁਜ਼ਰ ਗਏ, ਉਹਨਾਂ ਨੂੰ ਬਿਮਾਰੀ ਹੋ ਗਈ ਸੀਗੀ ਤੇ ਉੱਥੇ ਵੀ ਬਹੁਤ ਰੁਪਈਆ ਲੱਗਿਆ ਬਈ ਸਾਡਾ।
ਹਾਂ। ਜੀ। ਜੀ।
ਤੇ ਉਸ ਤੋਂ ਉਹ ਕਿਰਾਏ ਦਾ ਘਰ ਵੀ ਛੱਡ ਕੇ ਬਈ ਮੈਂ ਸੜਕ 'ਤੇ ਰੇਹੜੀ ਲਾਉਣ ਲੱਗ ਗਿਆ ਸੀ ਚਾਹ ਦੀ।
ਜੀ।
ਉਸ ਤੋਂ ਬਾਅਦ ਦਾਣਾ ਮੰਡੀ 'ਚ ਲਾਉਣ ਲੱਗ ਗਿਆ ਬਈ।
ਜੀ।
ਤੇ ਮੈਂ ਤਾਂ ਪੱਕੀ ਦੁਕਾਨ ਵੀ ਲੈ ਲਈ ਸੀ ਬਈ, ਉਹ ਦੁਕਾਨ ਵੀ ਵਿਕ ਗਈ ਮੇਰੀ, ਘਰ ਵੀ ਵਿਕ ਗਿਆ।
ਜੀ। ਹਾਂ। ਹੂੰ।
ਤੇ ਆਹ ਵੇਖੋ ਦਾਣਾ ਮੰਡੀ 'ਚ ਬੈਠੇ ਆ ਬਈ।
ਵੇਖੋ ਵੀਰੇ ਦਾ ਹੌਸਲਾ ਵੀ ਕਿੱਡਾ ਹਨਾ, ਪਹਿਲਾਂ ਮਾਂ ਪਿਓ ਬਿਮਾਰ ਸੀਗੇ, ਉਹਨਾਂ ਤੇ ਪੈਸੇ ਲੱਗੇ, ਆਪਣੇ ਆਪ ਨੂੰ ਵੀ ਕਾਮਯਾਬ ਕਰਨ ਵਾਸਤੇ, ਆਪਣੇ ਭਰਾ ਨੂੰ ਚੰਗਾ ਪੜ੍ਹਾਉਣ ਵਾਸਤੇ ਪੈਸੇ ਟੱਕੇ ਜੋੜੇ ਹਨਾ। ਪੈਸੇ ਜੋੜ ਕੇ ਉਸ ਤੋਂ ਬਾਅਦ ਆਪਦੇ ਭਰਾ ਨੂੰ ਚੰਗਾ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਹਨਾ। ਜਿਹੜੇ ਪੈਸੇ ਆਏ ਸੀਗੇ ਉਹ ਭਰਾ ਨੇ ਸਾਰੇ ਗੇਮ ਦੇ ਵਿੱਚ ਚੱਕਰ ਦੇ
ਗੇਮ ਤੇ ਲਾ ਦੇ ਬਈ ਸਾਰੇ। ਮੈਂ ਤਾਂ ਬਈ ਇਹਨੂੰ ਹਸਪਤਾਲ 'ਚ ਵੀ ਲੈ ਗਿਆ ਵੀ ਠੀਕ ਹੋ ਜਾਊਗਾ, ਇਹ ਥੱਲੇ ਨਹੀਂ ਉਤਰਦਾ ਸੀ ਬਈ, ਉੱਤੇ ਹੀ ਪੜ੍ਹਦਾ ਰਹਿੰਦਾ ਸੀ ਸਾਰਾ ਦਿਨ।
ਜੀ। ਅੱਛਾ। ਅੱਛਾ।
ਮੈਂ ਕਿਹਾ ਚੱਲ ਪੁੱਛ ਤਾਂ ਲਈਏ ਵੀ ਕੋਈ ਚੱਕਰ ਤਾਂ ਨਹੀਂ ਯਾਰ, ਕੀ ਮਤਲਬ ਥੱਲੇ ਕਾਹਤੋਂ ਨਹੀਂ ਆਉਂਦਾ, ਰੋਟੀ ਵੀ ਉੱਤੇ ਹੀ ਖਾਂਦਾ, ਸਾਰਾ ਕੁਝ ਉੱਤੇ ਹੀ, ਟੱਟੀ ਪਿਸ਼ਾਬ ਦਾ ਲੈਟਰਿਨ ਬਾਥਰੂਮ ਉੱਥੇ ਹੀ ਬਣਾਇਆ ਸੀ ਮੈਂ, ਉੱਥੇ ਹੀ ਰਹਿੰਦਾ ਸੀ ਬਸ।
ਹਾਂ। ਅੱਛਾ।
ਉਸ ਤੋਂ ਬਾਅਦ ਬਈ ਇਹ ਮੈਂ ਗਿਆ ਤੇ ਇਹਨੂੰ ਬੁਲਾਇਆ, 2 ਘੰਟੇ ਤਾਂ ਇਹਨੇ ਦਰਵਾਜ਼ਾ ਨਹੀਂ ਖੋਲ੍ਹਿਆ, ਭੰਨ ਭੁੰਨ ਕੇ ਦਰਵਾਜ਼ਾ ਖੋਲ੍ਹਿਆ ਬਈ।
ਅੱਛਾ ਜੀ।
ਹੁਣ ਉਦੋਂ ਦਾ ਇਹ 2-2 ਕਰੋੜ 3-3 ਕਰੋੜ ਐਂ ਕਰੀ ਜਾਂਦਾ। ਉਸ ਤੋਂ ਬਾਅਦ ਮੈਂ ਹਸਪਤਾਲ 'ਚ ਲੈ ਗਿਆ ਇਹਨੂੰ, ਸਰਕਾਰੀ ਹਸਪਤਾਲ 'ਚ ਲੈ ਗਿਆ, ਉੱਥੇ ਇਹਦਾ ਇਲਾਜ ਨਹੀਂ ਹੋਇਆ।
ਅੱਛਾ ਜੀ।
ਉਸ ਤੋਂ ਬਾਅਦ ਮੈਂ ਪ੍ਰਾਈਵੇਟ 'ਚ ਲੈ ਗਿਆ ਬਈ।
ਅੱਛਾ ਜੀ।
ਪ੍ਰਾਈਵੇਟ 'ਚ ਇਹਦੇ 'ਤੇ ਘੱਟੋ ਘੱਟ 2 ਲੱਖ ਰੁਪਏ ਲੱਗਿਆ। ਉੱਥੇ ਬੋਤਲਾਂ ਬਾਤਲਾਂ ਲਾਈਆਂ ਉਹਨਾਂ ਨੇ, ਸਕੈਨ ਸਕੂਨ ਕੀਤੇ ਦਿਮਾਗ ਦੇ।
ਹਾਂ।
ਉਹ ਕਹਿੰਦੇ ਵੀ ਇਹਨੂੰ ਮੈਂਟਲ ਹਸਪੀਟਲ 'ਚ ਆਪਾਂ ਨੂੰ ਕਰਾਉਣਾ ਪਊਗਾ ਅਤੇ ਉੱਥੇ ਕੇਰਾਂ ਇਹ ਰਹੂਗਾ ਅਤੇ ਠੀਕ ਹੋ ਜਾਊਗਾ ਟਾਈਮ ਪੈ ਗਏ।
ਅੱਛਾ ਜੀ। ਜੀ।
ਅਤੇ ਪਰ ਬਈ ਯਾਰ ਮੇਰਾ ਛੋਟਾ ਭਰਾ ਯਾਰ, ਛੋਟਾ ਹੁੰਦਾ ਪਾਲਿਆ ਯਾਰ, ਮੈਂ ਕਿੱਥੇ ਮੈਂਟਲ ਹਸਪੀਟਲ 'ਚ ਇਹਨੂੰ ਰੱਖੂੰਗਾ। ਫਿਰ ਮੈਂ ਕਿਹਾ ਯਾਰ ਨਹੀਂ ਯਾਰ।
ਵੇਖੋ ਭਰਾ ਦਾ ਜਿਗਰਾ ਕਿੱਡਾ ਹਨਾ, ਕਹਿੰਦਾ ਵੀ ਮੈਂ ਇਹਨੂੰ ਮੈਂਟਲ ਹਸਪੀਟਲ ਦੇ ਵਿੱਚ ਨਹੀਂ ਰੱਖ ਸਕਦਾਗਾ ਹਨਾ। ਅੱਜ ਕੱਲ੍ਹ ਦੇ ਭਰਾ ਵੰਡੀਆਂ ਪਾਉਣ ਲੱਗ ਜਾਂਦੇ ਆ, ਪਰ ਭਰਾ ਨੂੰ ਫਿਰ ਵੀ ਸਾਂਭੀ ਬੈਠਾਗਾ। ਆਪਾਂ ਕੋਸ਼ਿਸ਼ ਕਰਾਂਗੇ। ਰਾਜੇ, ਕਿੰਨਾ ਪੜ੍ਹਿਆ, ਕਿੰਨਾ ਤੂੰ?
10 ਕਰੋੜ ਰੁਪਈਆ, ਕਰੋੜ ਕਰੋੜ ਕਰੋੜ, 2 ਕਰੋੜ ਕਰੋੜ।
ਬੋਲ ਓਏ ਬੋਲ, ਕਰੋੜ ਨਹੀਂ ਪੁੱਤ, ਕਿੰਨਾ ਪੜ੍ਹਿਆ ਦੱਸ ਇਹਨੂੰ।
ਵੇਖੋ ਬੋਲ ਨਹੀਂ ਰਿਹਾਗਾ ਭੋਰਾ ਵੀ ਹਨਾ। ਵੇਖੋ ਆਪਾਂ ਗੇਮਾਂ ਦੇ ਆਦੀ ਹੋ ਜਾਂਦੇ ਆ, ਆਪਾਂ ਫੋਨਾਂ ਦੇ ਵਿੱਚ ਐਡਾਂ ਦੇਖਦੇ ਆ, ਐਡਾਂ ਦੇ ਚੱਕਰਾਂ ਚੱਕਰਾਂ ਦੇ ਵਿੱਚ ਆਹ ਭਰਾ ਦਾ ਕੰਮ ਹੋ ਗਿਆ, ਕਰੋੜਾਂ ਕਰੋੜਾਂ ਦੇ ਸੁਪਨੇ ਲੈਣ ਲੱਗ ਗਿਆ। ਸੁਪਨੇ ਲੈਂਦਾ ਲੈਂਦਾ ਆਪਣਾ ਘਰ ਜਿਹੜਾ ਕੰਗਾਲ ਕਰ ਲਿਆ, ਆਪਣੇ ਭਰਾ ਨੂੰ ਵੀ ਇੱਕ ਖਤਮ ਦੇ ਕਿਨਾਰੇ ਕਰਤਾ। ਤੇ ਭਰਾ ਦਾ ਫਿਰ ਵੀ ਹੌਸਲਾ ਹੈ, ਇਹ ਆਪਦੇ ਭਰਾ ਨੂੰ ਨਿੱਕੇ ਨੂੰ ਲੈ ਕੇ ਹਸਪੀਟਲਾਂ ਦੇ ਵਿੱਚ ਵੀ ਲੈ ਕੇ ਗਿਆ, ਉੱਥੇ ਵੀ ਹੋ ਸਕਦਾ ਇਹਦਾ ਇਲਾਜ ਹੋ ਜੇ, ਪਰ ਰੱਬ ਆਸਰੇ ਹੈ, ਕੁਛ ਉਮੀਦ ਹੈਗੀ ਆ, ਅੱਗੇ ਨਾਲੋਂ ਕੋਈ ਫਰਕ ਪਿਆ?
ਬਾਈ 3 ਦਿਨ ਹੋ ਗਏ ਕੁਛ ਨਹੀਂ ਖਾਧਾ, 3 ਦਿਨ ਹੋ ਗਏ ਮੈਂ ਨਹੀਂ ਕੁਛ ਖਾਧਾ।
ਅੱਛਾ,
ਇਹਨੂੰ ਤਾਂ ਬਈ 3-4 ਮਹੀਨੇ ਹੋ ਗਏ, ਇਹਨੇ ਤਾਂ ਕੁਛ ਨਹੀਂ ਖਾਧਾ, ਬਸ ਬੋਤਲਾਂ ਦੇ ਸਹਾਰੇ, ਗਲੂਕੋਜ਼ ਦੀਆਂ ਬੋਤਲਾਂ ਬਈ ਆਹ ਬਸ ਇੰਨਾ ਐਂ ਟੀਕਿਆਂ ਦੇ ਸਹਾਰੇ ਆ ਬਸ ਇਹ।
ਬੋਤਲਾਂ ਦੇ ਸਹਾਰੇ ਆ,
ਅਤੇ ਬਈ ਸ਼ਹਿਰ ਵਾਸੀਆਂ 'ਚ ਇੰਨਾ ਉਹ ਨਹੀਂ ਹੁੰਦਾ ਵੀ ਉਹ ਕਿਸੇ ਦੀ ਹੈਲਪ ਕਰਨ, ਕਿਉਂਕਿ ਸ਼ਹਿਰ ਵਿੱਚ ਨਾ ਸਾਰੇ ਐਂ ਸੋਚਦੇ ਵੀ ਅਸੀਂ ਆਪਦਾ ਹੀ ਕਰੀਏ। ਪਿੰਡਾਂ 'ਚ ਐਂ ਹੁੰਦਾ ਵੀ ਚੱਲ ਯਾਰ ਖੜ੍ਹ ਜਾਂਦੇ ਆ ਲੋਕ ਹੈ ਨਾ, ਵੀ ਆਟਾ ਪਾਣੀ ਦਾਲ ਦਾਣੇ ਦੇ ਦਿੰਦੇ ਆ, ਕਿਉਂਕਿ ਸ਼ਹਿਰਾਂ ਪਿੰਡਾਂ 'ਚ ਹੁੰਦਾ ਸਿਸਟਮ ਸਾਰਾ।
ਬਿਜੀ ਹੁੰਦੇ ਆ। ਹਾਂ ਜੀ ਜੀ,
ਸ਼ਹਿਰਾਂ 'ਚ ਯਾਰ ਬਈ ਇੰਨਾ ਸਿਸਟਮ ਹੁੰਦਾ ਨਹੀਂ, ਵਿਹਲ ਨਹੀਂ ਹੁੰਦੀ ਸ਼ਹਿਰਾਂ 'ਚ, ਹੁੰਦੇ ਹਮਦਰਦ ਸਾਰੇ ਹੀ ਆ ਪਰ ਟਾਈਮ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਪਿੰਡ 'ਚ ਚੱਲ ਟਾਈਮ ਹੁੰਦਾ ਜ਼ਰੂਰ ਬੰਦਿਆਂ ਕੋਲ ਅਤੇ ਹੈਲਪ ਕਰ ਦਿੰਦੇ ਆ।
ਹੂੰ।
ਮੈਂ ਤਾਂ ਇਹ ਸੋਚਿਆ ਸੀ ਵੀ ਚੱਲ ਪਿੰਡ 'ਚ ਕਿਤੇ ਪਿੰਡਾਂ ਪੁੰਡਾਂ 'ਚ ਮੰਗਣ ਮੁੰਗਣ ਹੀ ਲੱਗ ਜਾਈਏ, ਵੀ ਚੱਲ ਕਰ ਲਈਏ ਇਹਦਾ ਹੱਲ, ਕਰਾ ਦਈਏ ਇਹਦਾ ਹੱਲ।
ਵੇਖੋ ਕਿੱਥੋਂ ਤੱਕਰ ਨੌਬਤ ਆ ਗਈ। ਭਰਾ ਕਹਿੰਦਾ ਵੀ ਮੈਂ ਪਿੰਡਾਂ ਦੇ ਵਿੱਚ ਮੰਗਣ ਮੁੰਗਣ ਹੀ ਲੱਗ ਜਾ। ਵੇਖੋ ਐਡੀ ਭਰੀ ਜਵਾਨੀ ਦੇ ਵਿੱਚ ਮੰਗਣਾ ਵੀ ਬਹੁਤ ਔਖਾ ਗਾ। ਗਲਤੀ ਸਾਰੀ ਭਰਾ ਦੀ ਹੈ, ਇੱਕ ਗੇਮ ਕਰਕੇ ਜਿਹੜੇ ਉਹ ਪੈਸੇ ਹਾਰ ਗਏ, ਪੈਸੇ ਹਾਰਨ ਦੀ ਗੱਲ ਬਾਅਦ ਵਿੱਚ ਰਹਿ ਗਈ ਤੇ ਦਿਮਾਗੀ ਟੈਨਸ਼ਨ ਵੀ ਹੋ ਗਈ, ਭਰਾ ਨੂੰ ਲੈ ਕੇ ਤੁਰਿਆ ਫਿਰਦਾ।
ਦੋ ਤਿੰਨ ਜਣੇ ਆਏ ਆ ਬਈ ਵੀ ਚੱਲ ਤੁਹਾਡੀ ਹੈਲਪ ਕਰ ਦਾਂਗੇ।
ਹਾਂ।
ਤੇ ਹੁਣ ਮੈਂ ਸੋਚਿਆ ਵੀ ਚੱਲ ਇਹਨੂੰ ਹੁਣ ਮੈਂ ਨਾ ਪਾਰਕ 'ਚ ਲੈ ਕੇ ਜਾਂਦਾ ਸੁਬਾਹ ਸੁਬਾਹ, ਹੁਣ ਥੋੜ੍ਹਾ ਜਿਹਾ ਫਰਕ ਹੈ ਇਹਦੇ 'ਚ।
ਅੱਛਾ।
ਹਾਂ, ਸੁਬਾਹ ਸੁਬਾਹ ਲੈ ਕੇ ਜਾਂਦਾ ਪਾਰਕ 'ਚ, ਉਹਨਾਂ ਨੂੰ ਵੇਖ ਵੂਖ ਕੇ ਖੁਸ਼ ਹੋ ਜਾਂਦਾ, ਬੰਦਿਆਂ ਬੁੜੀਆਂ ਨੂੰ ਵੇਖ ਵੂਖ ਕੇ।
ਵੇਖੋ ਆਪਣੇ ਵੱਡੇ ਭਰਾ ਦੇ ਹੋਣ ਦੇ ਨਾਤੇ ਉਹ ਆਪਣੇ ਛੋਟੇ ਭਰਾ ਨੂੰ ਸਾਂਭੀ ਜਾਂਦਾ ਨਾ। ਪਰਿਵਾਰ ਦੇ ਵਿੱਚ ਕੋਈ ਵੀ ਜੀ ਨਾ ਹੋਣ ਕਾਰਨ ਆਪਣੇ ਭਰਾ ਦੇ ਸੁਪਨੇ ਵੀ ਪੂਰੇ ਕੀਤੇ ਹਨਾ, ਆਪਣੇ ਭਰਾ ਨੂੰ ਚੰਗਾ ਪੜ੍ਹਾਇਆ ਵੀ, ਤੇ 1 ਰੁਪਈਏ ਦੀ ਗੇਮ ਦੇ ਪਿੱਛੇ ਆਪਣੇ ਜਿਹੜੇ ਲੱਖਾਂ ਰੁਪਈਏ ਗਵਾ ਲਏ ਆ। ਆਪਣਾ ਪਰਿਵਾਰ ਆਪਣਾ ਉਹਦਾ ਪਹਿਲਾਂ ਹੀ ਖਤਮ ਹੋ ਗਿਆ ਸੀਗਾ। ਆਪਣੇ ਭਰਾ ਨੂੰ ਕੋਸ਼ਿਸ਼ ਸੀਗਾ ਵੀ ਮੈਂ ਸਰਕਾਰੀ ਨੌਕਰੀ ਤੇ ਲਵਾ ਕੇ ਮੈਂ ਚੰਗੀਆਂ ਨੀਂਦਾਂ ਲਊਂਗਾ, ਚੰਗੇ ਸੁਪਨੇ ਲਊਂਗਾ, ਅਸੀਂ ਵੀ ਇੱਕ ਦਿਨ ਚੰਗੀਆਂ ਗੱਡੀਆਂ ਦੇ ਵਿੱਚ ਘੁੰਮਾਂਗੇ, ਸ਼ਹਿਰਾਂ ਵਾਲਿਆਂ ਦੇ ਸੁਪਨੇ ਹੁੰਦੇ ਅਸੀਂ ਚੰਗੇ ਬਿਜ਼ਨਸਮੈਨ ਬਣਾਂਗੇ। ਪਰ ਉਹ ਸਾਰੇ ਸੁਪਨੇ ਛੋਟੇ ਭਰਾ ਨੇ ਗੇਮਾਂ ਦੇ ਚੱਕਰ ਦੇ ਵਿੱਚ ਆਪਣੇ ਭਰਾ ਦੇ ਵੱਡੇ ਦੇ ਸੁਪਨੇ ਖਤਮ ਕਰ ਦਿੱਤੇ। ਸਾਡੇ ਵੱਲੋਂ ਇੱਕ ਮੈਸੇਜ ਹੀ ਦਿੱਤਾ ਗਿਆ ਰਮਨ ਸੋਢੀ ਦੀ ਟੀਮ ਵੱਲੋਂ। ਧੰਨਵਾਦ, ਇਸੇ ਤਰ੍ਹਾਂ ਬਣੇ ਰਹੋ। Thank you.